ਹੈਗਾ ਤੇ ਜਿਹੜੇ ਅੱਜ ਉਹ ਨਾਮੋ ਨਿਸ਼ਾਨ ਮੇਰੇ ਸਾਹਮਣੇ ਉਹਦੀ ਵੀਡੀਓ ਕਵਰ ਕੀਤੀ ਆ ਤੇ ਕੁਝ ਨਹੀਂ ਰਿਹਾ ਉੱਥੇ। ਤਿੰਨ ਟਰੈਕਟਰ ਆ, ਜਿਹੜੇ ਤਿੰਨ ਟਰੈਕਟਰ ਨਾ ਉਹ ਸਾਹਮਣੇ ਉਹ ਉੱਥੇ ਲੱਗੇ ਆ।
ਅੱਛਾ, ਅੜੇ ਆ।
ਅੜੇ ਆ। ਹੁਣ ਆਪਾਂ ਵੇਖ ਕੇ ਆਏ ਆ, ਉੱਥੋਂ ਵਿਜ਼ਿਟ ਕੀਤੀ ਆ, ਉਹ ਸਾਹਮਣੇ ਮਰੜੇ ਦੇ ਉੱਤੇ ਹੀ ਆ ਜਿਹੜੇ ਹੁਣ ਤਿੰਨ ਟਰੈਕਟਰ ਉੱਥੇ
ਅਲੱਗ ਅਲੱਗ ਘਰਾਂ 'ਚ ਖਲੋਤੇ ਨਾ, ਰੁੜ ਗਏ ਜਦੋਂ ਹੜ੍ਹ ਆਇਆ, ਕੱਢੇ ਨਹੀਂ। ਬੜਾ ਅਸੀਂ ਸਮਝਾਉਂਦੇ ਨੇ ਵੀ ਕੱਢ ਲਈਏ। ਉਹ ਸੰਗਤ ਨੂੰ ਇਹ ਵੀ ਸ਼ਾਇਦ ਪਾਣੀ ਲਹਿ ਜਾਣਾ। ਅਸੀਂ ਤੇ ਪਹਿਲੇ ਦਿਨ ਤੋਂ ਹੀ, ਜਿੱਦਣ ਪਾਣੀ ਆਇਆ ਉਦੋਂ ਤੋਂ ਹੀ ਕਹਿਣ ਲੱਗ ਪਏ ਵੀ ਜੀ ਵੀ ਕੱਢ ਲਓ, ਟਰੈਕਟਰ ਤੇ ਜਿਹੜਾ ਕੋਈ ਕੀਮਤੀ ਸਮਾਨ, ਪਸ਼ੂ ਕੱਢ ਲਓ। ਤੇ ਉਹ ਆਪਣੇ ਲੋਕ ਦਲੇਰ ਆ, ਉਹ ਦਲੇਰੀ 'ਚ ਬੈਠੇ ਰਹੇ ਵੀ ਕੋਈ ਨਹੀਂ, ਪਾਣੀ ਲਹਿ ਹੀ ਜਾਣਾ, ਪਾਣੀ ਲਹਿ ਜਾਣਾ। ਪਾਣੀ ਵੱਧਦਾ ਗਿਆ।
ਆਇਆ ਚਲਾ ਗਿਆ।
ਹਾਂ, ਪਾਣੀ ਵੱਧਦਾ ਗਿਆ।
ਮਹਾਂਪੁਰਸ਼ੋ, ਜਿਸ ਤਰ੍ਹਾਂ 2023 ਦੇ ਵਿੱਚ ਪਾਣੀ ਆਏ ਨਾ, ਉਦੋਂ ਇਹ ਘਰਾਂ ਦੇ ਵਿੱਚ ਪਾਣੀ ਨਹੀਂ ਵੜਿਆ। ਕੋਈ ਉਹਨਾਂ ਦੀ ਸੋਚ ਭਲਾ ਕੀ ਸੀ? ਚਲੋ ਭਾਜੀ ਨਵੀਂ ਵਧੀਆ ਵਾ, ਉਹ ਘੱਟ ਹੀ ਉਹਨਾਂ ਨੂੰ ਇਹ ਸੀ ਵੀ ਇੱਥੇ ਸਾਡੇ ਘਰ ਨਹੀਂ ਢਹਿਣੇ, ਕਿਉਂਕਿ 2023 ਤੋਂ ਆਪਣਾ ਜੇ ਆਪਾਂ ਪਾਣੀ ਦੀ ਗੱਲ ਕਰੀਏ ਤੇ 4 ਲੱਖ 380 ਕਿਊਸਕ ਪਾਣੀ ਚੱਲਿਆ ਤੇ 2,70,000 ਤੇ ਟੁੱਟ ਗਿਆ ਕਿੱਲੇ ਦੀ 2023 ਦੇ ਵਿੱਚ। ਡੇਢ ਗੁਣਾ ਜੇ ਗੱਲ ਕਰੀਏ ਤੇ ਡੇਢ ਗੁਣਾ ਜ਼ਿਆਦਾ ਪਾਣੀ ਛੱਡਿਆ ਗਿਆ ਹੈ।
ਪਾਸੇ ਪਾਣੀ ਵੱਧ ਆਇਆ।
ਤੇ ਆ 24-24 ਘੰਟੇ ਅਸੀਂ ਇੱਥੇ ਸੇਵਾ ਕੀਤੀ ਆ, ਤੋੜੇ ਚੁੱਕ ਚੁੱਕ ਕੇ ਲਾਏ ਆ। ਚਲੋ ਇਹਨਾਂ ਦਾ ਵੀ ਬਹੁਤ ਮਦਦ ਕੀਤੀ ਸਰਕਾਰ ਨੇ ਵੀ, ਤੋੜੇ ਦਿੱਤੇ ਇਹਨਾਂ ਸਾਨੂੰ, ਕਰੇਟ ਦਿੱਤੇ ਆ, ਕਰੇਟੀਅਰ ਬਹੁਤ ਦਿੱਤੇ ਆ। ਤੇਲ ਜਿਹੜਾ ਟਰੈਕਟਰਾਂ 'ਚ ਪਾਇਆ ਵਾ ਉਹ ਵੀ ਇਹਨਾਂ ਰਾਹੀਂ ਆਉਂਦਿਆ ਵਾ, ਕਿਉਂਕਿ ਅਸੀਂ ਆਪਣੇ ਕੋਲੋਂ ਨਹੀਂ, ਸਾਡੀ ਹਾਂ ਸਿੱਖ ਸੰਗਤ ਜਿਹੜੇ ਹੈਗੇ ਆ ਉਹ ਅਸੀਂ ਆਪ ਲੱਗੇ ਆ ਜਿਹੜੀ ਸੇਵਾ ਕਰ ਰਹੇ ਆ।
ਚਲੋ ਸਾਰਿਆਂ ਨਾਲ ਮਿਲ ਕੇ ਕੀਤਾ
ਹਾਂਜੀ,
ਉਹ ਤਾਂ ਹੈ ਹੀ ਆ ਜੀ।
ਸੰਗਤ ਨੇ ਬੜਾ ਸਹਿਯੋਗ ਦਿੱਤਾ, ਅਸੀਂ ਵੀ ਚਲੋ ਇੱਥੇ ਰਹੇ ਹਾਂ, ਸਾਰਿਆਂ ਦਾ ਫਰਜ਼ ਬਣਦਾ ਜੀ।
ਬਿਲਕੁਲ ਬਿਲਕੁਲ, ਇਸ ਟਾਈਮ ਤਾਂ ਮਦਦ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ।
ਇੱਥੇ ਮਾਂ
ਆਪਾਂ ਉਹ ਕਾਬੂ ਕਰ ਲੈਂਦੇ ਆ।
ਬਹੁਤ ਜ਼ਿਆਦਾ ਜੀ।
ਜੋ ਕਿਤੇ ਲਾਗੇ ਨਾ ਹੋਈਏ ਤੇ ਫਿਰ ਆਪੇ ਪਾਈ ਜਾਣਾ।
ਬਾਬਾ ਜੀ, ਦੋ ਵਾਰੀ ਉਹ ਨੋਈ ਟੁੱਟੀ, ਤਿੰਨ ਵਾਰੀ ਪਿਛਲੀ ਟੁੱਟੀ।
ਇਹ ਬਾਬਾ ਜੀ ਹਾਂ
ਅਸੀਂ ਤਗੜਿਆ ਹੋ ਗਏ, ਤੋੜੇ ਤਾੜੇ ਕਰੇਟ ਕਰੇਟ ਬੰਨ ਬੰਨ ਕੇ ਲਾ ਲਾ ਕੇ ਮਹਾਂ ਸੰਭਾਲ ਗਏ।
ਐਰਕੀ ਦੀ ਹੁਣ ਦੀ ਗੱਲ ਆ ਹੁਣ ਦੀ
ਸੰਗਤ ਨੇ ਬਹੁਤ ਨਾਲ ਸਾਥ ਦਿੱਤਾ ਜੀ, ਬਹੁਤ।
ਵੀ ਰਾਤ ਦਿਨ ਜਿਹੜੀਆਂ ਬਾਈਕਾਂ ਨਹੀਂ ਆਪਣੀਆਂ ਇੱਧਰਲੇ ਬੰਨੇ, ਇਹਨਾਂ ਨੂੰ ਇਹ ਹੀ ਵੀ ਸਾਡਾ ਪਰਿਵਾਰ ਬਾਜੇ, ਮਾਲ ਡੰਗਰ ਬਾਜੇ, ਫਸਲਵਾੜੀ ਬਾਜੇ, ਕਿਉਂਕਿ 2023 ਦਾ ਪਹਿਲਾਂ ਨਹੀਂ ਕਰਜ਼ਾ ਉਤਰਿਆ ਆਪਣਾ।
ਪਿੰਡ ਹੀ ਆ ਕੇ ਬੈਠੇ ਤਾਂ ਅਸੀਂ ਆਨੇ ਘਰਾਂ 'ਚ ਬੈਠੇ ਰਹੀਏ ਭਾਈ, ਘਰਾਂ 'ਚ ਡੰਗਰ ਲੈ ਕੇ ਬਾਹਰ ਜਾਣਾ ਬਹੁਤ ਮੁਸ਼ਕਲ ਆ।
ਇਹ ਸਾਰੀਆਂ ਪਾਈਆਂ ਬਣੀਆਂ ਨਹੀਂ ਸੀ, ਪਾਈਆਂ ਵਿੱਚ ਰਹਿੰਦੀਆਂ ਸੀ, ਬਣਨ ਆਈਆਂ ਜਿਆਦੀਆਂ ਡੂੰਘਾ ਰੋੜ ਕੇ ਲੈ ਗਏ ਨਾ, ਉਹ ਬਣਨ ਆਈਆਂ ਸੀ ਤੇ ਐਤਕੀ ਫੇਰ ਪਾਣੀ ਹਾਂ।
ਡੰਗਰ ਜਿਹੜੇ ਆ ਹਾਲਾਤ ਤੇ ਅਜੇ ਵੀ ਬਹੁਤ ਨਾਜ਼ੁਕ ਆ ਜੀ। 2,60,000 ਚੱਲੀ ਜਾਂਦੇ ਆ ਜੀ।
ਆ ਮਹਾਂਪੁਰਸ਼ੋ ਇੱਥੇ ਹੀ ਹੁਣ ਮਾਰ ਕੇ ਵੇਖਿਆ ਡੰਡਾ 30 ਫੁੱਟ ਪਾਣੀ ਆ ਅਜੇ ਵੀ।
ਓਹੋ ਹੋ, ਅੱਛਾ,
ਹੁਣ ਇੱਥੇ ਜੇ ਗੱਲ ਕਰੀਏ ਇੱਕ ਬੰਜ ਗੱਡਾ ਬੰਜ ਨਹੀਂ ਆ, ਆਹ ਵੇਖੋ ਕਿੱਡਾ
ਅਜੇ ਆਹ ਤਗੜਾ ਕਰਕੇ ਕਰੇਟ ਕਰੂਟ ਲੱਗੇ ਆ।
ਆਜੋ ਸਿੰਘ ਸਾਹਿਬ ਆ ਸਾਡੇ ਭਰਾ ਨੇ, ਨਾਲ ਪ੍ਰੈਸ ਦਾ ਸਾਰਾ ਵੇਂਦੇ ਤੇ ਉਹ ਵੀ ਬੰਦੇ ਗੁਰਸਿੱਖ ਨੇ ਜੀ, ਵਧੀਆ
ਉੱਚਾ ਵਾ, ਇਹ ਲੱਭਾ ਨਹੀਂ ਸਾਨੂੰ।
ਮੰਤਰੀ ਸਾਹਿਬ ਜੀ,
ਬੰਦੇ।
ਇੱਥੇ ਤੁਸੀਂ ਖੜੇ ਸੀ, ਇੱਥੇ ਤੁਸੀਂ ਖੜੇ ਜੀ ਨਾ, ਇੱਥੋਂ ਟੁੱਟ ਗਿਆ ਜੀ।
ਇੱਧਰ ਬੜਾ ਪਾਣੀ ਪੈ ਗਿਆ ਸੀ। ਹਾਂ, ਇੱਥੋਂ ਟੁੱਟ ਗਿਆ, ਪਾਣੀ ਪੈ ਗਿਆ ਦੂਜੇ ਬੰਨੇ। ਪਾਣੀ ਦੇ ਉਹ 23 ਚ ਵੀ ਇਸੇ ਤਰ੍ਹਾਂ ਹੀ ਆਇਆ, ਮਹੀਨਾ ਇੱਕ ਚੱਲਿਆ ਸੀ ਪਾਣੀ ਉਦੋਂ ਵੀ। ਉਦੋਂ ਬੰਨ ਟੁੱਟ ਗਿਆ, ਉਹ ਬੰਨ ਟੁੱਟਣਾ ਫਿਰ ਇੱਧਰ ਜ਼ੋਰ ਘਟ ਗਿਆ, ਇੱਧਰ ਜ਼ੋਰ ਪੈ ਗਿਆ, ਇੱਧਰ ਬੜਾ ਨੁਕਸਾਨ ਹੋ ਗਿਆ।
ਪਾਣੀ ਵੱਧੇਗਾ, ਪਾਣੀ ਥੱਲੇ
ਉਹ ਜੀ 10 ਦਿਨ ਚੱਲ ਕੇ ਲੈ ਪਿਆ, ਫੇਰ ਦੁਬਾਰੇ ਆਇਆ ਫੇਰ।
ਐਰਕਾਂ ਅਸੀਂ ਤਗੜੇ ਹੋ ਕੇ ਬੰਨ ਸੰਗਤ ਨੇ, ਸਰਕਾਰ ਨੇ, ਸਾਰੇ।
ਆ ਜਾਓ ਬਜ਼ੁਰਗੋ, ਅੱਗੇ ਆ ਜਾਓ,
ਆ ਜਾਓ, ਆ ਜਾਓ, ਆ
ਆਜੋ
ਅੱਗੇ ਆ ਜਾਓ,
ਜਾਓ ਪ੍ਰਧਾਨ ਜੀ,
ਬਾਬਾ ਜੀ, ਅੱਗੇ ਆਓ, ਅੱਗੇ ਆਓ ਬਾਬਾ ਜੀ, ਆਜੋ ਆਜੋ ਆਜੋ।
ਅੱਗੇ ਆ ਜਾਓ, ਅੱਗੇ ਆ ਜਾਓ, ਇੱਥੇ ਆ ਜਾਓ।
ਆ ਜਾਓ, ਆ ਜਾਓ ਜੀ, ਇੱਥੇ ਆ ਜਾਓ।
ਤੇ ਗਾੜੀ
ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਿੱਚ।
ਹਾਂਜੀ, ਕਰੋ ਬਾਬਾ ਜੀ ਗੱਲ।
ਇਹ ਜੀ 23 ਦੇ ਵਿੱਚ ਇਸ ਤਰ੍ਹਾਂ ਹੀ ਪਹਿਲੋਂ 8 ਕੁ ਦਿਨ ਵਾਕਿਆ ਲੈ ਗਿਆ, ਫਿਰ ਜਦੋਂ ਦੁਬਾਰੇ ਆਇਆ ਨਾ ਤੇ ਜਿੱਦਣ ਦੁਬਾਰੇ ਟੁੱਟਦਾ ਉਹ ਦਿਨ ਉੱਥੋਂ 5-6 ਕਿੱਲੇ ਦਰਖਤ ਵੱਢ ਵੱਢ ਕੇ ਸਿੱਟੀ ਗਏ, ਨਾਲ ਇੱਧਰ ਲਾਈ ਗਏ ਬੋਰੀਆਂ ਦੇ ਪਿੱਛੇ ਵਾਲੇ ਬੰਨੇ ਨਾ ਕਿਤੇ ਖੁੱਡ ਪੈ ਗਈ ਤੇ ਉਥੋਂ ਘੋਰ ਪੈ ਗਈ, ਉਹ ਰੋਡ ਤੇ ਲੱਗ ਗਿਆ।
ਹੂੰ। ਹਾਂਜੀ, ਰਾਤ ਆਪਾਂ ਬਚਾ ਲਿਆ ਸੀ ਤੇ ਅਗਲੇ ਦਿਨ ਟੁੱਟ ਗਿਆ,
ਆ ਦਿਨੇ ਦਿਨੇ
ਅਗਲੇ ਦਿਨ 1
1
ਦਿਨੇ ਟੁੱਟਾ
ਵਜੇ
ਵਜੇ ਟੁੱਟ ਗਿਆ।
1
1 ਵਜੇ ਟੁੱਟਾ।
ਹਾਂ, ਦੁਪਹਿਰੇ।
ਵਜੇ ਪੂਰੇ, 1:15 ਕੇ 1 ਵਜੇ ਟੁੱਟਾ।
ਹਾਂ ਹਾਂ, ਬੜਾ ਦਿਲ ਟੁੱਟਾ ਉਦੋਂ ਵੀ ਰਾਤ ਬਚਾ ਲਿਆ ਤੇ ਦਿਨੇ।
ਹਾਂਜੀ, ਬੜੇ ਖਪੇ, ਮਸ਼ੀਨਾਂ ਚਾਰ ਪੰਜ ਨਾਲ, ਟਰਾਲੀਆਂ ਬਹੁਤ ਜ਼ਿਆਦੀਆਂ ਵੱਡੀਆਂ ਆਪਣੇ ਜਿਹੜੇ ਰੈਕ ਲਾਉਣ ਵਾਲੇ ਵੱਡੇ ਵਾਲੇ ਉਹ ਵੀ ਨਾਲ ਆ।
ਹਾਂ ਹਾਂ ਹਾਂ, ਜੰਬੋ ਪੈਕ ਸਾਰੇ ਲਾਉਂਦੇ ਰਹੇ, ਆਪਾਂ ਬਚਾ ਲਿਆ ਸੀ ਉਦੋਂ ਇੱਕ
ਹਾਂ ਹਾਂ ਹਾਂ, ਤੇ ਇਧਰੋਂ ਇਧਰੋਂ ਬਚ ਗਿਆ
ਤੇ ਬਾਕੀ ਸਿੰਘ ਸਾਹਿਬ ਭਲਾ ਕਿੰਨੇ ਅਰਕੀ ਬਚਾਇਆ ਵਾ। ਆ ਵੇਖੋ ਮਿੱਟੀ ਭਾਜੀ, ਆਹ ਜਿਹੜੀ ਨੋਚ ਆ ਨਾ, ਇਹ ਅੱਗੇ
ਇਧਰੋਂ।
ਤੇ ਕਿਹਦੇ ਕਿਉਂ ਪਿੱਛੇ ਆ।
ਆਪਾਂ ਗੱਲ ਕਰੀਏ ਉਹ ਤੇ ਇਹ ਪਹਿਲੀ ਨੋਚ ਤੁਸੀਂ ਵੇਖ ਕੇ ਆਏ ਜਦੋਂ, ਇਹ ਘੱਟ ਤੋਂ ਘੱਟ ਵੀ 150 ਫੁੱਟ 200 ਫੁੱਟ ਲੰਮੀ ਬਣਵਾਤੀ ਇਹਨਾਂ। ਇੱਕ ਆਹ ਨੋਚ ਦੀ ਗੱਲ ਕਰੀਏ, ਇਹ ਵੀ ਕਾਫੀ ਲੰਮੀ, ਇਹਦੇ ਨਾਲ ਆਪਣਾ ਥੋੜਾ ਜਿਹਾ ਬਚਾਅ ਹੋ ਗਿਆ।
ਇਹ 23 ਤੋਂ ਬਾਅਦ ਆਪਾਂ ਬਣਾਈਆਂ ਨਾ, ਪਹਿਲਾਂ ਹੈ ਨਹੀਂ।
ਆ ਵੇਖੋ।
ਇਹ ਫਿਰ।